ਉਹ ਜਿਹੜਾ ਚਾਹ ਵਾਲਾ ਵਾਕਿਆ ਸੀ ਕਿ ਕਹਿੰਦੇ ਅਲੀ ਅਹਿਮਦ ਰੋਜ਼ ਤੂੰ ਆਪਣੇ ਦਰਬਾਰ 'ਚ ਚਾਹ ਪੀਣਾ ਤੇ ਅੱਜ ਸਾਡੀ ਚਾਹ ਪੀ ਲੈ, ਅੱਜ ਸਾਡੇ ਕੋਲ ਚਾਹ ਪੀ ਲੈ। ਕਿੱਸਾ ਤੁਸੀਂ ਸੁਣਿਆ, ਦਾਦਾ ਜੀ ਬਾਲਣ ਕਿੱਦਾਂ ਗਿੱਲਾ ਇਹ ਉਹ, ਉਹ ਕਹਿੰਦੇ ਇਹ ਬਾਲਣ ਵਾਲੀ ਤਾਂ ਦੁਨੀਆ ਹੀ ਪੀਂਦੀ ਐ, ਅੱਜ ਬਾਲਣ ਵਾਲੀ ਨਹੀਂ ਪੀਣੀ, ਅੱਜ ਬਾਲ ਕੇ ਪੀਣੀ ਐ। ਹਾਂ, ਅੱਜ ਬਾਲਣ ਵਾਲੀ ਨਹੀਂ ਪੀਣੀ, ਅੱਜ ਬਾਲ ਕੇ ਪੀਣੀ ਹੈ। ਓਏ ਧੂਣਾ ਬਾਲ ਕੇ ਹੱਡਾਂ ਦਾ ਪੈਂਦਾ ਸੇਕਣਾ, ਐਵੇਂ ਨਹੀਂ ਫਕੀਰੀ ਮਿਲਦੀ। ਤੇ ਘਰ ਫੂਕ ਕੇ ਤਮਾਸ਼ਾ ਪੈਂਦਾ ਵੇਖਣਾ, ਐਵੇਂ ਨਹੀਂ ਫਕੀਰੀ ਮਿਲਦੀ। ਜਦੋਂ ਚਾਹ ਬਣ ਗਈ, ਆਪ ਜੀ ਦੇ ਪੈਰ ਜ਼ਖਮੀ ਹੋ ਗਏ। ਆਏ ਹਾਏ ਬਾਈ ਜੀ, ਇੱਕ ਗੱਲ ਦੱਸੋ, ਕਦੀ ਦੇਖਿਆ ਵੀ ਇੱਧਰ ਇੱਕ ਸਕਿੰਟ ਇੱਧਰ ਬਾਬਾ ਜੀ, ਕਦੀ ਦੇਖਿਆ ਅੱਜ ਤੱਕ ਵੀ ਪੀਰ ਆਪਣੇ ਮੁਰੀਦ ਦੇ ਪੈਰਾਂ ਨੂੰ ਹੱਥ ਲਾਉਂਦਾ ਹੋਵੇ? ਦੇਖਿਆ ਕਿਸੇ ਨੇ? ਹਰ ਮੁਰੀਦ ਆਪਣੇ ਪੀਰ ਦੇ ਪੈਰਾਂ ਨੂੰ ਹੱਥ ਲਾਉਂਦਾ ਹੈ, ਕਦੀ ਪੀਰ ਵੀ ਦੇਖਿਆ? ਪਰ ਪੀਰ ਉਦੋਂ ਪੈਰਾਂ ਨੂੰ ਹੱਥ ਲਾਊਗਾ ਜਦੋਂ ਮੁਰੀਦ ਦੇ ਇਸ਼ਕ ਦੇ ਵਿੱਚ ਜੁਰਅਤ ਹੋਊਗੀ, ਉਹਦਾ ਇਸ਼ਕ ਸਾਦਕ ਹੋਊਗਾ, ਸਾਬਤ ਹੋਊਗਾ, ਫਿਰ ਮੁਰੀਦ ਨੂੰ ਵੀ, ਫਿਰ ਮੁਰੀਦ, ਫਿਰ ਪੀਰ ਨੂੰ ਵੀ ਪੈਰਾਂ ਨੂੰ ਹੱਥ ਲਾਉਣਾ ਪੈ ਜਾਣਾ। ਮੈਂ ਦੱਸਦਾ, ਦਾਦਾ ਜੀ ਦੇ ਪੈਰ ਜ਼ਖਮੀ ਹੋ ਗਏ, ਚਾਹ ਬਣੀ ਨਾ ਬਣੀ, ਪੀਤੀ ਨਾ ਪੀਤੀ, ਛੱਡੋ, ਉਹ ਬਾਅਦ ਦੀ ਗੱਲ ਹੈ। ਜ਼ਖਮੀ ਹੋ ਗਏ। ਹੁਣ ਉਹ ਜਿਹੜੀ ਉਹ ਰਾਖ ਹੈ ਨਾ, ਰਾਖ, ਉਹ ਰਾਖ ਹੈ ਜਿਹੜੀ ਸਵਾਹ, ਉਹ ਦਾਦਾ ਜੀ, ਦਾਦਾ ਗੁਲਾਮੀ ਸ਼ਾਹ ਜੀ ਚੱਕਦੇ ਆ ਤੇ ਦਾਤਾ ਅਲੀ ਅਹਿਮਦ ਦੇ ਪੈਰਾਂ ਨੂੰ ਲਾ ਰਹੇ ਆ। ਹਾਏ ਹਾਏ, ਕਿਆ ਇਸ਼ਕ ਹੈ, ਕਿਆ ਇਸ਼ਕ ਹੈ। ਮਸ਼ੂਕ ਆਪਣੇ ਆਸ਼ਿਕ ਦੇ ਪੈਰਾਂ ਨੂੰ ਹੱਥ ਲਾ ਦਿੰਦੇ। ਔਰ ਨਾਲ ਪਤਾ ਕੀ ਕਹਿੰਦੇ ਨੇ? ਕਹਿੰਦੇ ਅਲੀ ਅਹਿਮਦ ਯਾਰ, ਉਹ ਤੂੰ ਗੁੱਸਾ ਨਾ ਕਰੀਂ, ਉਹ ਇਹ ਚਾਹ ਨਹੀਂ ਸੀ, ਇਹ ਤਾਂ ਚਾਹ ਸੀ। ਉਹ ਇਹ ਚਾਹ ਨਹੀਂ ਸੀ, ਇਹ ਤਾਂ ਚਾਹ ਸੀ। ਤੇ ਇਹ ਚਾਹ ਪਤਾ ਕਿਹੜੀ ਸੀ? ਆ ਜਿਹੜਾ ਤੇਰੇ ਅੰਦਰ ਰੰਗੜ ਫਸਿਆ ਹੋਇਆ ਸੀ ਨਾ, ਬਸ ਉਹੀ ਕੱਢਣਾ ਸੀ ਇਕੱਲਾ। ਆਏ ਹਾਏ। ਉਹ ਜਿੰਨਾ ਸੱਚਾ ਇਸ਼ਕ ਕਮਾਇਆ ਉਹੀ ਪਾਰ ਜਾਣਗੇ,
ਜਿੰਨਾ ਸੱਚਾ ਇਸ਼ਕ ਕਮਾਇਆ ਉਹੀ ਪਾਰ ਜਾਣਗੇ, ਜਿੰਨਾ ਸੱਚਾ ਇਸ਼ਕ ਕਮਾਇਆ ਉਹੀ ਪਾਰ ਜਾਣਗੇ, ਜਿੰਨਾ ਸੱਚਾ ਇਸ਼ਕ ਕਮਾਇਆ ਉਹੀ ਪਾਰ ਜਾਣਗੇ।
ਸਾਈਂ ਜੀ, ਸਾਈਂ ਲਾਡੀ ਸ਼ਾਹ ਜੀ ਸਰਕਾਰ, ਨਕੋਦਰ ਵਾਲੀ ਸਰਕਾਰ, ਦਾਤਾ ਜੀ ਦੇ ਬਾਹਿਆਤ ਦੀ ਗੱਲ ਹੈ, ਜਦੋਂ ਬਾਹਿਆਤ ਸਨ। ਬਈ ਤਵੱਜੋ, ਸ਼ਾਮਾਂ ਪਈਆਂ, ਆਪਣੇ ਡਰਾਈਵਰ ਨੂੰ ਕਹਿੰਦੇ ਸਾਈਂ ਲਾਡੀ ਸ਼ਾਹ ਜੀ, ਕਹਿੰਦੇ ਬਈ ਗੱਡੀ ਕੱਢ। ਹੁਕਮ ਜੀ। ਗੱਡੀ ਕੱਢ ਲਈ। ਬਈ ਚੁੱਪ ਕਰਕੇ ਸੁਣਨਾ, ਚੁੱਪ ਕਰਕੇ ਸੁਣਨਾ, ਤਵੱਜੋ ਨਾਲ। ਗੱਡੀ ਕੱਢ ਲਈ। ਨਾ ਤਾਂ ਡਰਾਈਵਰ ਨੇ ਪੁੱਛਿਆ ਜਾਣਾ ਕਿੱਥੇ ਆ, ਨਾ ਸਾਈਂ ਜੀ ਨੇ ਦੱਸਿਆ ਜਾਣਾ ਕਿੱਥੇ ਆ। ਗੱਡੀ ਨਕੋਦਰ ਦਰਬਾਰ ਚੋਂ ਨਿਕਲੀ ਤੇ ਕਹਿੰਦੇ ਨੂਰ ਮਹਿਲ ਵਾਲਾ ਰੋਡ ਪਾ ਲਾ। ਤੇ ਜਦੋਂ ਨੂਰ ਮਹਿਲ ਵਾਲਾ ਰੋਡ ਪਾਈ ਗੱਡੀ ਤੇ ਥੋੜਾ ਹਨੇਰਾ ਹੋ ਗਿਆ। ਸਰਦੀਆਂ ਦਾ ਸਮਾਂ, ਸਰਦੀਆਂ ਦਾ ਸਮਾਂ, ਹਨੇਰਾ ਜਲਦੀ ਹੋ ਗਿਆ। ਤੇ ਉਹ ਰੋਡ ਸੀ ਟੁੱਟਾ ਹੋਇਆ, ਰੋਡ ਸਾਰਾ ਬਣਦਾ ਸੀ। ਉਹ ਰੋਡ ਦੇ ਆਲੇ ਦੁਆਲੇ ਕੁਝ ਝੁੱਗੀਆਂ ਝੌਂਪੜੀਆਂ ਜਿਹੜੇ ਰੋਡ ਦੇ ਉੱਪਰ ਮਜ਼ਦੂਰ ਕੰਮ ਕਰਦੇ ਸਨ, ਉਹਨਾਂ ਨੇ ਪਾਈਆਂ। ਅੱਗ ਬਾਲੀ ਹੋਈ ਤੇ ਕੋਈ ਰੋਟੀ ਬਣਾ ਰਿਹਾ, ਕੋਈ ਸਬਜ਼ੀ ਬਣਾ ਰਿਹਾ। ਸਮਾਂ ਸੀ ਉਸ ਵਕਤ, ਥੋੜੇ ਪੰਜਾਬ ਦੇ ਜਿਹੜੇ ਹਾਲਾਤ ਸੀ ਉਹ ਨਾਜ਼ੁਕ ਸੀ। ਚੁਰਾਸੀ, ਤਿਰਾਸੀ, ਬਿਆਸੀ ਦੀ ਗੱਲ ਹੈ। ਸਮਾਂ ਸੀ ਨਾਜ਼ੁਕ। ਡਰਾਈਵਰ ਡਰ ਗਿਆ, ਕਹਿੰਦਾ ਸਾਈਂ ਜੀ ਜਾਣਾ ਕਿੱਥੇ ਹੈ, ਮੈਨੂੰ ਦੱਸ ਤਾਂ ਦਵੋ। ਕਹਿੰਦੇ ਮੰਢਾਲੀ ਸ਼ਰੀਫ ਜਾਣਾ ਹੈ, ਦਾਤਾ ਅਲੀ ਅਹਿਮਦ ਜੀ ਦਾ ਦੀਦਾਰ ਕਰਕੇ ਆਉਣਾ, ਮੰਢਾਲੀ ਸ਼ਰੀਫ ਜਾਣਾ। ਕਹਿੰਦੇ ਸਾਈਂ ਜੀ ਤੁਸੀਂ ਪਹਿਲਾਂ ਤਾਂ ਦੱਸਦੇ, ਆਪਾਂ ਕਿਸੇ ਗਨਮੈਨ ਨੂੰ ਨਾਲ ਲੈ ਲੈਂਦੇ, ਕੋਈ ਦੋ ਚਾਰ ਬੰਦੇ ਨਾਲ ਲੈ ਲੈਂਦੇ। ਆਪਣੀ ਤਾਂ ਡਿੱਗੀ ਤਾਂ ਨੋਟਾਂ ਨਾਲ ਭਰੀ ਪਈ ਹੈ, ਡਿੱਗੀ 'ਚ ਤਾਂ ਪੈਸਾ ਹੀ ਬਹੁਤ ਪਿਆ। ਜੇ ਰਸਤੇ ਦੇ ਵਿੱਚ ਕੋਈ ਚੋਰ ਉਚੱਕੇ ਪੈ ਗਏ, ਲੁਟੇਰੇ ਪੈ ਗਏ, ਤੇ ਆਪਣੇ ਕੋਲ ਤੇ ਹਥਿਆਰ ਵੀ ਕੋਈ ਨਹੀਂ ਸਾਈਂ ਜੀ। ਕਹਿੰਦੇ ਅੱਛਾ। ਗੱਡੀ ਰੋਡ ਦੇ ਵਿਚਾਲੇ ਰੁਕਵਾ ਲਈ। ਹੁਣ ਆਲੇ ਦੁਆਲੇ ਝੁੱਗੀਆਂ ਝੌਂਪੜੀਆਂ ਵਾਲੇ ਮਜ਼ਦੂਰ ਬੈਠੇ, ਬਾਹਰ ਨਿਕਲੇ, ਡਿੱਗੀ ਖੋਲੀ, ਸਾਈਂ ਲਾਡੀ ਸ਼ਾਹ ਨੇ ਆਵਾਜ਼ ਮਾਰੀ, ਕਹਿੰਦੇ ਆਓ ਬਈ, ਅੱਜ ਫਕੀਰੀ ਦਾ ਖਜ਼ਾਨਾ ਲੁੱਟ ਰਿਹਾ, ਲੈਣਾ ਕਿਸੇ ਨੇ? ਲਾਈਨਾਂ ਲੱਗੀਆਂ ਲੋਕਾਂ ਦੀਆਂ। ਸਾਈਂ ਜੀ ਨੇ ਵੰਡਣਾ ਸ਼ੁਰੂ ਕਰ ਦਿੱਤਾ, ਵੰਡਣਾ ਸ਼ੁਰੂ ਕਰਤਾ। ਜੋ ਜੋ ਹੱਥ ਚ ਆਇਆ ਵੰਡੀ ਗਏ, ਵੰਡੀ ਗਏ, ਵੰਡੀ ਗਏ। ਡਿੱਗੀ ਹੋ ਗਈ ਖਾਲੀ। ਜਦੋਂ ਡਿੱਗੀ ਖਾਲੀ ਹੋਈ ਨਾ, ਡਰਾਈਵਰ ਨੂੰ ਕਹਿੰਦੇ, ਕਹਿੰਦੇ ਹੁਣ ਤਾਂ ਨਹੀਂ ਕੋਈ ਲੁੱਟੂ? ਕਹਿੰਦੇ ਨਾ ਜੀ, ਹੁਣ ਤਾਂ ਕਿਹਨੇ ਲੁੱਟਣਾ? ਕਹਿੰਦੇ ਹੁਣ ਤਾਂ ਜੀ ਕਿਹਨੇ ਲੁੱਟਣਾ? ਚੱਲ ਫਿਰ, ਕਹਿੰਦੇ ਯਾਰ ਨੇ ਯਾਰ ਦਾ ਦੀਦਾਰ ਕਰਕੇ ਆਉਣਾ। ਜਿੰਨਾ ਪੱਕਾ ਯਾਰ ਬਣਾਇਆ
ਉਹੀ ਪਾਰ ਜਾਣਗੇ। ਜਿਹਨਾਂ ਪੱਕਾ ਯਾਰ ਬਣਾਇਆ ਉਹੀ ਪਾਰ ਜਾਣਗੇ।
ਉਹ ਜਿੰਨਾ
ਪੱਕਾ ਯਾਰ ਬਣਾਇਆ ਉਹੀ ਪਾਰ ਜਾਣਗੇ। ਜਿਹਨਾਂ ਪੱਕਾ ਯਾਰ ਬਣਾਇਆ ਉਹੀ ਪਾਰ ਜਾਣਗੇ। ਜਿਹਨਾਂ ਨੇ ਪੱਕਾ ਯਾਰ ਬਣਾਇਆ ਉਹੀ ਪਾਰ ਜਾਣਗੇ। ਜਿਹਨਾਂ ਨੇ ਪੱਕਾ ਯਾਰ ਬਣਾਇਆ ਉਹੀ ਪਾਰ ਜਾਣਗੇ।